ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda video ਬਾਰੇ। ਸੋ ਵੀਡੀਓ ਵਿੱਚ ਤੁਸੀਂ ਵੇਖਿਆ ਹੀ ਆ ਕਿ ਵਿੱਕੀ ਆਪਣੀ ਡੈਡੀ ਦੀ ਭੂਆ ਦੇ ਕੋਲ ਰਹਿ ਰਿਹਾ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਵੇਖਿਓ। ਸੋ ਵਿੱਕੀ ਦੀ ਮੰਮੀ ਨੂੰ ਟੈਨਸ਼ਨ ਤਾਂ ਹੋ ਰਹੀ ਆ ਵਿੱਕੀ ਦੀ, ਤੇ ਉਹ ਕੀ ਸਕੀਮਾਂ ਲਾ ਰਹੀ ਆ। ਉਹ ਸੋਚ ਰਹੀ ਆ ਕਿ ਵਿੱਕੀ ਨੂੰ ਬਚਾਉਣ ਲਈ ਮੈਂ ਕਿਸੇ ਨਾ ਕਿਸੇ ਨਾਲ ਗੱਲ ਕਰਕੇ ਤੇ ਪੁਲਿਸ ਵਾਲਿਆਂ ਨੂੰ ਕੋਈ ਰਿਸ਼ਵਤ ਵਗੈਰਾ ਜਾਂ ਕੋਈ ਪੈਸਾ ਵਗੈਰਾ ਦੇ ਕੇ ਤੇ ਇਸ ਕੇਸ ਨੂੰ ਰਫਾ ਦਫਾ ਕਰ ਦੇਵਾਂ। ਸੋ ਇਹ ਸਕੀਮਾਂ ਲਾ ਰਹੀ ਹੁੰਦੀ ਆ, ਪਰ ਇਹ ਸਕੀਮਾਂ ਕਾਮਯਾਬ ਹੋਣ ਵਾਲੀਆਂ ਨਹੀਂ, ਕਿਉਂਕਿ ਜਿਹੜੇ ਉਹ ਪੁਲਿਸ ਵਾਲੇ ਨੇ ਉਹ ਬਹੁਤ ਹੀ ਜ਼ਿਆਦਾ ਇਮਾਨਦਾਰ ਨੇ ਤੇ ਨਾ ਹੀ ਉਹ ਰਿਸ਼ਵਤ ਲੈਂਦੇ ਨੇ ਤੇ ਰਿਸ਼ਵਤ ਲੈਣ ਵਾਲੇ ਨੂੰ ਸਗੋਂ ਹੀ ਫੜ ਕੇ ਅੰਦਰ ਕਰ ਦਿੰਦੇ ਨੇ। ਤੇ ਪਰ ਵਿੱਕੀ ਦੀ ਮੰਮੀ ਦੀਆਂ ਸਕੀਮਾਂ ਦੇ ਉੱਤੇ ਪਾਣੀ ਫਿਰ ਹੀ ਜਾਏਗਾ। ਤੇ ਉਧਰ ਵਿੱਕੀ ਉੱਥੇ ਲੁਕਿਆ ਹੋਇਆ ਏ ਤੇ ਵਿੱਕੀ ਘਰ ਆਉਣ ਦੀ ਬਜਾਏ ਦੁਬਾਰਾ ਉੱਥੇ ਹੀ ਰਾਤ ਕੱਟਦਾ ਏ, ਕਿਉਂਕਿ ਉਸਨੂੰ ਪਤਾ ਹੈ ਕਿ ਜੇਕਰ ਮੈਂ ਘਰੋਂ ਹੁਣ ਇਹਨਾਂ ਦੇ ਘਰੋਂ ਨਿਕਲਿਆ, ਆਪਣੇ ਘਰ ਗਿਆ ਤੇ ਪੁਲਿਸ ਵਾਲਿਆਂ ਨੇ ਮੈਨੂੰ ਉਸੇ ਵੇਲੇ ਹੀ ਫੜ ਲੈਣਾ ਹੈ। ਪਰ ਉਹ ਉੱਥੇ ਬਹਾਨੇ ਨਾਲ ਰੁਕਦਾ ਏ। ਪਹਿਲੇ ਦਿਨ ਤਾਂ ਉਸਦਾ ਬਹਾਨਾ ਇਹ ਚੱਲ ਜਾਂਦਾ ਹੈ ਕਿ ਬੱਸ ਨਹੀਂ ਮਿਲਦੀ, ਤੇ ਉਸ ਤੋਂ ਬਾਅਦ ਵੀ ਉਹ 2-3 ਦਿਨ ਬਹਾਨੇ ਮਾਰ ਕੇ ਰਹਿੰਦਾ ਹੈ। ਤੇ ਉੱਧਰ ਪੁਲਿਸ ਵਾਲੇ ਵਿੱਕੀ ਦੇ ਘਰ ਬਾਰ-ਬਾਰ ਚੱਕਰ ਮਾਰ ਰਹੇ ਹੁੰਦੇ ਨੇ ਤੇ ਉਹ ਪੁੱਛ ਰਹੇ ਹੁੰਦੇ ਨੇ ਕਿ ਜੇਕਰ ਵਿੱਕੀ ਨੂੰ ਤੁਸੀਂ ਥਾਣੇ ਵਿੱਚ ਪੇਸ਼ ਨਾ ਕੀਤਾ ਤੇ ਤੁਹਾਡੇ ਸਾਰੇ ਹੀ ਪਰਿਵਾਰ ਦੇ ਉੱਤੇ ਕਾਰਵਾਈ ਹੋਵੇਗੀ ਤੇ ਉਹਨਾਂ ਦੇ ਵਿੱਚੋਂ ਹੀ ਕਿਸੇ ਨੂੰ ਲੈ ਕੇ ਉੱਥੇ ਅਸੀਂ ਬਿਠਾਵਾਂਗੇ ਤੇ ਫਿਰ ਤੁਸੀਂ ਵਿੱਕੀ ਨੂੰ ਪੇਸ਼ ਕਰੋਗੇ। ਤੇ ਇਹ ਸਾਰੀਆਂ ਗੱਲਾਂ ਤੋਂ ਸੰਦੀਪ ਤੇ ਪ੍ਰੀਤ ਬਹੁਤ ਜ਼ਿਆਦਾ ਡਰਦੀਆਂ ਨੇ, ਪਰ ਉਸਦੀ ਮੰਮੀ ਨੂੰ ਕੋਈ ਵੀ ਡਰ ਨਹੀਂ ਲੱਗ ਰਿਹਾ ਹੁੰਦਾ ਤੇ ਸਗੋਂ ਹੀ ਪਰਦੇ ਪਾ ਰਹੀ ਹੁੰਦੀ ਆ ਤੇ ਇਹ ਕਹਿੰਦੀ ਆ ਕਿ ਵਿੱਕੀ ਦਾ ਕੋਈ ਕਸੂਰ ਨਹੀਂ, ਜਿੰਨਾ ਕਸੂਰ ਆ ਕਿਸੇ ਹੋਰ ਦਾ ਹੋਵੇਗਾ ਤੇ ਵਿੱਕੀ ਦਾ ਝੂਠਾ ਨਾਮ ਲੱਗ ਰਿਹਾ ਹੈ। ਤੇ ਉੱਧਰ ਅਮਨ ਨੇ ਸਾਰੀ ਸੱਚਾਈ ਪੁਲਿਸ ਵਾਲਿਆਂ ਨੂੰ ਦੱਸ ਵੀ ਦਿੱਤੀ ਆ, ਵਿੱਕੀ ਦੇ ਘਰ ਦਾ ਐਡਰੈਸ ਵੀ ਦੱਸ ਦਿੱਤਾ ਹੈ। ਪੁਲਿਸ ਵਾਲੇ ਉਸਦੇ ਘਰ ਪਹੁੰਚ ਵੀ ਗਏ ਨੇ, ਪਰ ਫਿਰ ਵੀ ਵਿੱਕੀ ਦੀ ਮੰਮੀ ਇਹ ਸਾਰੀਆਂ ਗਲਤੀਆਂ ਮੰਨਣ ਨੂੰ ਤਿਆਰ ਹੀ ਨਹੀਂ ਹੈਗੀ। ਉਸਦੀ ਮੰਮੀ ਨੇ ਹੀ ਸਿਰ ਤੇ ਚੜਾਇਆ ਹੈ ਵਿੱਕੀ ਨੂੰ। ਜਦ ਕਾਫੀ ਦਿਨ ਨਿਕਲ ਜਾਂਦੇ ਨੇ ਤੇ ਵਿੱਕੀ ਸੋਚਦਾ ਹੈ ਕਿ ਹੁਣ ਇੱਕ ਘਰ ਚੱਕਰ ਮਾਰ ਲੈਂਦਾ ਹੈ, ਹੁਣ ਤਾਂ ਪੁਲਿਸ ਵਾਲਿਆਂ ਨੇ ਸਾਡੇ ਘਰ ਚੱਕਰ ਮਾਰਨੇ ਛੱਡ ਦਿੱਤੇ ਹੋਣਗੇ। ਪਰ ਉਸਨੂੰ ਨਹੀਂ ਪਤਾ ਕਿ ਪੁਲਿਸ ਵਾਲੇ ਉਸਦਾ ਪਿੱਛਾ ਕਰ ਰਹੇ ਨੇ ਤੇ ਉਹਨਾਂ ਨੇ ਕਿੰਨੇ ਬੰਦੇ ਲਾਏ ਹੋਏ ਨੇ ਵਿੱਕੀ ਦਾ ਧਿਆਨ ਰੱਖਣ ਲਈ। ਸੋ ਜਦ ਵਿੱਕੀ ਰਾਤ ਨੂੰ ਘਰ ਆਉਂਦਾ ਏ ਤੇ ਪੁਲਿਸ ਵਾਲਿਆਂ ਤੱਕ ਇਹ ਖਬਰ ਪਹੁੰਚ ਜਾਂਦੀ ਆ ਕਿ ਵਿੱਕੀ ਘਰ ਆ ਗਿਆ ਏ, ਕਿਉਂਕਿ ਪਿੰਡਾਂ ਵਿੱਚ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੀਆਂ ਇਹੋ ਜਿਹੀਆਂ ਗੱਲਾਂ ਉਸੇ ਵੇਲੇ ਪੁਲਿਸ ਵਾਲਿਆਂ ਨੂੰ ਦੱਸ ਦਿੰਦੇ ਨੇ ਤੇ ਪੁਲਿਸ ਵਾਲੇ ਪਹਿਲਾਂ ਵੀ ਉਹਨਾਂ ਲੋਕਾਂ ਨੂੰ ਸਮਝਾ ਕੇ ਗਏ ਹੁੰਦੇ ਨੇ। ਸੋ ਉਸੇ ਵੇਲੇ ਹੀ ਪੁਲਿਸ ਵਾਲੇ ਉਹਨਾਂ ਦੇ ਘਰ ਛਾਪਾ ਮਾਰ ਲੈਂਦੇ ਨੇ ਤੇ ਵਿੱਕੀ ਘਰੋਂ ਫੜਿਆ ਜਾਂਦਾ। ਸੋ ਉਸਦੀ ਮਾਂ ਕਾਫੀ ਤਰਲੇ ਵੀ ਕਰਦੀ ਆ, ਪਰ ਉਹ ਨਹੀਂ ਛੱਡਦੇ ਤੇ ਇਹ ਕਹਿੰਦੇ ਆ ਕਿ ਸਾਨੂੰ ਸਾਰੇ ਸਬੂਤ ਦਿਓ ਤਾਂ ਜੋ ਇਹ ਬੇਗੁਨਾਹ ਸਾਬਤ ਹੋ ਸਕੇ, ਇਸ ਦੇ ਖਿਲਾਫ ਸਾਰੇ ਸਬੂਤ ਨੇ, ਇਸ ਕਰਕੇ ਹੁਣ ਇਸ ਨੂੰ ਜੇਲ੍ਹ ਦੀ ਹਵਾ ਖਾਣੀ ਹੀ ਪਵੇਗੀ।
ਸੋ ਇਸ ਵੀਡੀਓ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਆ ਕਿ ਜੇਕਰ ਕੋਈ ਬੰਦਾ ਮਾੜੇ ਕੰਮ ਕਰਦਾ ਏ ਤੇ ਉਸਦਾ ਮਾੜਾ ਹੀ ਨਤੀਜਾ ਹੁੰਦਾ ਹੈ। ਸੋ ਸਾਰਾ ਕੁਝ ਇੱਥੇ ਹੀ ਲੈਣਾ ਦੇਣਾ ਭੁਗਤਣਾ ਪੈਂਦਾ ਹੈ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।